ਗੁਰਪ੍ਰੀਤ ਸਿੰਘ, ਤੇਰੇ ਵੀ ਇਹ ਸੱਟਾਂ ਕਿਵੇਂ ਲੱਗੀਆਂ?
ਇਹਨਾਂ ਪਿੰਡਾਂ ਦਾ
ਮੈਂ ਕੱਪੜੇ ਦਾ ਕੰਮ ਕਰਦਾ ਜੀ।
50,000 30,000।
ਗਾਲ ਨਹੀਂ ਕੱਢਣੀ।
ਐਂ ਕਰ, ਥਾਣਿਆਂ ਰੋਡ ਹੁਣੀ ਲਗਾ,
ਤੇਰਾ ਨਾਂ ਗੁਰਪ੍ਰੀਤ ਦਾ ਨਾਂ ਹੈਗਾ।
ਕਮਲਜੀਤ ਜੀ।
ਹੁਣੀ ਲਗਾ ਭੈਣੇ, ਹੁਣੀ ਲਗਾ ਥਾਣਿਆਂ ਰੋਡ, ਹੁਣੀ ਲਗਾ, ਹੁਣੀ ਲਗਾ ਥਾਣਾ ਚੱਕ।
ਬਸ ਰੋਕਤਾ ਮੈਂ ਬਸ।
ਰੋਕ ਰੋਕ ਕੇ ਥਾਣਾ ਚੱਕ, ਹੁਣੀ ਮੈਨੂੰ ਚੱਕਣ ਦੇ।
ਠੀਕ। ਕਮਲ ਵੀਰ ਨੂੰ ਤੁਸੀਂ ਦੇਖਦੇ ਹੋ ਕਿਵੇਂ ਸੰਗਲ ਦੇ ਨਾਲ ਬੰਨ੍ਹ ਕੇ ਲੈ ਕੇ ਆਏ ਨੇ ਬਾਈ। ਤੇ ਆ ਬਾਈ ਐਡੇ ਐਡੇ ਤਕੜੇ ਨੇ, ਭਲਵਾਨਾਂ ਵਰਗੇ ਨੇ। ਬੜੀ ਮੁਸ਼ਕਲ ਦੇ ਨਾਲ ਬਾਈ ਇਹਨੂੰ ਇੱਥੇ ਲੈ ਕੇ ਆਏ ਨੇ।
ਡਾਕਟਰ ਤੂੰ ਬਟਾ
ਇੰਨੀ ਦਹਿਸ਼ਤ ਬਣੀ ਪਈ ਆ, ਇੰਨੇ ਡਰੇ ਪਏ ਨੇ ਲੋਕ, ਡਰਦੇ ਉਸ ਗਲੀ 'ਚ ਉਸ ਰਸਤੇ ਤੋਂ ਨਹੀਂ ਨਿਕਲਦਾ ਨਹੀਂ ਕੋਈ। ਇੱਟਾਂ ਮਾਰਦਾ, ਡਾਂਗਾਂ ਮਾਰਦਾ, ਦੁਕਾਨਾਂ ਦੇ ਸ਼ੀਸ਼ੇ ਭੰਨ ਤੇ। ਹੁਣ ਇਹ ਘਰ 'ਚ ਦੋਨੇ ਹੀ ਭਰਾ ਵਾ, 35 35 40 40 ਸਾਲਾਂ ਦੇ ਹੋ ਗਏ, ਨਾ ਵਿਆਹ ਹੋਏ ਆ, ਕਿਉਂਕਿ ਘਰ ਦੇ ਵਿੱਚ 8-10 ਸਾਲਾਂ ਤੋਂ ਕਮਲਜੀਤ ਦੇ ਆ ਹਾਲਾਤ ਬਣੇ ਹੋਏ।
ਮੈਂ ਇਹਨਾਂ ਨੂੰ ਰੱਖਣਾ ਨਹੀਂ, ਮੈਂ ਲੜੂੰਗਾ ਇਹਨਾਂ ਨਾਲ। ਅਰੇ ਤਿਆਰ ਨਹੀਂ ਮੈਂ ਆ ਰਹੂੰ ਮੇਰਾ ਭਰਾ, ਭਰਾ ਭੈਣ ਜਾਨ ਲੈ।
ਬਸ ਐਂ ਕਰੀ ਜਾਂਦਾ, ਐਂ ਗੁੱਸਾ ਕਰੀ ਜਾਂਦਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਅਮਰੀਕਾ, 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 ਹਾਂ ਤੂੰ ਕੱਲਾ ਅਮਰੀਕਾ ਜਾਏਗਾ।
ਕਮਲਜੀਤ ਬਾਈ, ਬਾਂਹ ਤੇ ਕੀ ਹੋ ਗਿਆ ਇਹ?
ਮੇਰਾ ਟਰੱਕ ਜਿਹਾ ਵੱਜ ਗਿਆ ਸੀ ਤੇ 4 ਘੰਟੇ ਮੈਂ ਪਿਆ ਸੜਕ ਤੇ ਪਿਆ ਸੀ। ਉਹਨਾਂ ਨੂੰ ਫੋਟੋ ਆ ਗਈ ਉਹ ਤੇ ਮੈਨੂੰ ਭਰਾ ਨੇ ਦਵਾਈ ਦਵਾਈ ਮੈਂ ਆਪ ਲਿਆ, ਇੱਕ ਟੂਬ ਮੈਨੂੰ ਦਿੱਤੀ, ਮੈਂ ਧੋਖੇ ਨਾਲ ਦੋ ਟੂਬਾਂ ਲੈ ਆਇਆ, ਦੋ ਟੂਬਾਂ ਲਾਤੀਆਂ ਸੀ, ਬਾਂਹ ਸੋਜ ਉਤਰ ਗਈ। ਉਹ ਤੱਕ ਹੋਰ ਤਾਂ ਪੜ੍ਹ ਦੇ ਦੱਸ ਹੋਰ ਦੂਜੀ ਗੱਲ।
ਕੀ ਨਾਮ ਬਾਈ ਤੇਰਾ?
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਸਿੰਘ, ਤੇਰੇ ਵੀ ਇਹ ਸੱਟਾਂ ਕਿਵੇਂ ਲੱਗੀਆਂ?
ਸੱਟਾਂ ਨਹੀਂ, ਇਹ ਬਾਈ ਦਾਰੂ ਪੀਤਾ, ਦਾਰੂ ਪੀ ਕੇ ਲੜਦਾ ਮੇਰੇ ਨਾਲ।
ਹਾਂ, ਸਫਾਈ ਕਰੀ ਜਾਂਦੇ ਸੀ। ਮੈਂ ਇਹ ਮੋਫੀਆਂ ਖਾਈ ਜਾਂਦੇ, ਮੈਂ ਕਿਹਾ ਪੈਕਟ ਚੱਕ ਕੇ ਲੁਕਾਉਣ ਲੱਗਿਆ, ਇਹਨੇ ਕਹੀ ਦਾ ਦਸਤਾ ਚੱਕ ਲਿਆ, ਇੱਕ ਤਾਂ ਐਂ ਮਾਰਿਆ, ਇੱਕ ਵਿੱਚ ਮਾਰਿਆ।
ਇਹ ਨਾ ਮੂਵੀ ਬਣੀ ਵੀ ਆ ਨਾ, ਮੂਵੀ ਬਣੀ ਵੀ ਆ।
ਵੀਰੇ, ਕਿੰਨੇ ਕੁ ਟਾਈਮ ਤੋਂ ਵੀ ਐਂ ਕਰ ਰਿਹਾ?
ਇਹ ਹੋ ਗਿਆ 7 ਸਾਲ ਜੀ।
ਨਹੀਂ, 10 ਸਾਲ ਹੋ ਗਏ ਬਈ, 10 ਸਾਲ, 10 ਸਾਲ ਗਿਆ ਨਹੀਂ, 10 ਸਾਲ,
ਦਵਾਈ ਦਵਾ ਦਿੰਦਾ ਸੀ, ਡੇਲੀ ਦਵਾਈ ਖਾਂਦਾ ਸੀਗਾ। ਮਤਲਬ ਆਹ 3 ਕੁ ਮਹੀਨੇ ਹੋ ਗਏ।
10 ਸਾਲ ਹੋ ਗਏ।
ਪਹਿਲੇ ਮਹੀਨੇ 'ਚ ਤਾਂ ਠੀਕ ਸੀ, 2 ਮਹੀਨਿਆਂ ਦੇ ਵਿੱਚ ਹੌਲੀ ਹੌਲੀ ਵੱਧਦਾ ਗਿਆ, ਵੱਧਦਾ ਗਿਆ, ਵੱਧਦਾ ਗਿਆ। ਵੀ 20 ਕੁ ਦਿਨ ਹੋ ਗਏ, ਉਹ ਦਵਾਈ ਛੱਡਤੀ। ਆਹ ਪਈ ਜੀ।
ਦਵਾਈ ਕਿੱਥੋਂ ਲੈਂਦੇ?
ਜਗਰਾਵਾਂ ਤੋਂ ਜੀ।
ਜਗਰਾਵੇਂ ਲਈ ਆ, ਇੱਕ ਬਰਨਾਲੇ ਤੋਂ ਲਈ ਆ।
ਇੱਥੇ ਨਹੀਂ ਆਏ ਕਦੇ ਤੁਸੀਂ ਸਾਡੇ ਕੋਲੇ ਪਹਿਲਾਂ?
ਪਹਿਲਾਂ ਠੀਕ ਸੀਗੇ ਜੀ, ਆਹ ਦੇਖ ਲਓ ਜੀ।
ਮੈਂ ਭਰਾ ਨੂੰ ਬੁਲਾਊ ਤੈਨੂੰ।
ਨਾਲੇ ਕਹਿੰਦਾ ਨਾ 7 ਸਾਲਾਂ ਤੋਂ ਇੱਦਾਂ ਵਾ।
ਨਹੀਂ, 7 ਸਾਲਾਂ ਤੋਂ ਮੈਂ ਲੋਟ ਕਰ ਲਏ ਸੀਗੇ, ਸਾਰਾ ਕੰਮ ਕਰਦੇ ਸੀਗੇ। ਆਹ ਦੇਖ ਲਓ ਜੀ, ਨੀਂਦ ਵਾਲੀਆਂ ਗੋਲੀਆਂ।
ਤੁਹਾਡਾ ਵੱਡਾ ਭਰਾ ਵਾ
ਉਹ ਡੈਥ ਹੋ ਗਈ ਜੀ।
ਮਰ ਗਿਆ ਸੀ, ਇਹਨੇ ਮਾਰਤਾ।
ਇਹ ਵਿਚਾਲੜਾ ਵਾ।
ਮੈਂ ਬਚਾ ਲੈਣਾ, ਅੱਠਵੀਂ ਫੇਲ ਆ ਮੈਂ।
ਹਾਂਜੀ, ਉਹਨਾਂ ਦਾ ਅਟੈਕ ਹੋ ਗਿਆ ਸੀ, ਆਹ ਦੇਖ ਲਓ।
ਇਹਦੇ ਤੁਹਾਡੇ ਡੈਡੀ ਮੰਮੀ?
ਇੱਕ ਨਾ ਏਅਰਫੋਰਸ ਆ, ਮੇਰਾ ਡੈਡੀ ਏਅਰਪੋਰਟ ਤੇ ਬੰਬੇ ਹੋਇਆ ਸੀ।
ਹੈਗੇ। ਡੈਡੀ ਸੀਗੇ ਨੇਵੀ ਵਿੱਚ ਸੀ, ਉਹ ਤੋਂ ਅਧਰੰਗ ਹੋਇਆ ਵਾ।
ਇਹ ਮੰਜੇ ਤੇ ਪਏ ਨੇ।
ਹਾਂਜੀ।
ਇਹ ਤਾਂ ਸਾਂਭਦਾ ਨਹੀਂ, ਇਹਨਾਂ ਨੂੰ ਮੁਕਤ ਮਾਰਦਾ, ਮੈਂ ਸਾਂਭਦਾ ਕੱਲਾ।
ਮੰਮੀ
ਮੰਮੀ ਨੂੰ ਹੋ ਗਿਆ ਨਿਊਰੋਲੋਜੀ ਹੋ ਗਈ ਸੀ, ਉਹ ਮੈਂ ਠੀਕ ਕਰਵਾਤੀ DMC ਤੋਂ, ਉਹ ਵੀ ਦਵਾਈ ਲਿਖਵਾਉਂਦਾ।
ਹੁਣ ਪਿੰਡ ਵਾਲੇ ਦੱਸਣਗੇ ਇਹਨੂੰ। ਇਹਨਾਂ ਬਿੰਦਾ ਦੇ
ਮੈਂ ਕੱਪੜੇ ਦਾ ਕੰਮ ਕਰਦਾ ਸੀ,
50,000 30,000 ਮੈਂ ਕੱਢੂੰਗਾ ਮੇਰੇ ਸਾਲੇ ਨੂੰ ਲਪੇੜਾ ਮੈਂ ਮਾਰਨਾ ਜੇ ਕੋਈ ਮਰਜ਼ੀ ਮਾਰ ਲੈ।
ਗਾਲ ਨਹੀਂ ਕੱਢਣੀ, ਗਾਲ ਨਹੀਂ ਕੱਢਣੀ, ਨਹੀਂ ਗਾਲ ਨਹੀਂ ਕੱਢਣੀ। ਵੀਰਾ ਨਹੀਂ ਮੇਰਾ, ਮੈਂ ਗਾਲ ਨਹੀਂ ਕੱਢਣੀ।
ਤਾਂ ਠੀਕ ਆ ਭਾਈ, ਭਾਈ ਠੀਕ।
18 ਸਾਲ ਕੀਤਾ ਕੰਮ ਇਹ, ਉਹ ਹੋ ਗਿਆ ਕੰਮ ਬੰਦ।
ਕਾਹਦਾ?
ਕੱਪੜੇ ਦਾ ਹੀ, ਸੇਲਾਂ ਨਹੀਂ ਪਿੰਡ 'ਚ ਲੱਗਦੀ ਹੁੰਦੀਆਂ, ਉਹ ਕਰਦਾ ਸੀ।
18 ਸਾਲਾਂ 2 ਸਾਲ 3 ਸਾਲ ਬਾਅਦ ਚੱਲਿਆ, ਪਤਾ ਨਹੀਂ ਚੱਲਿਆ।
ਇਹ ਵੀ ਨਾਲ ਹੀ ਕਰਦਾ ਸੀ।
ਇਹ ਨਹੀਂ, ਇਹ ਤਾਂ ਦਿਹਾੜੀ ਕਰਦਾ ਸੀ।
ਹਾਂ, ਦਿਹਾੜੀ ਕਰਦਾ, ਮੈਂ ਛੋਟਾ ਹੁੰਦਾ ਦਿਹਾੜੀ ਲੱਗ ਗਿਆ।
ਵਿਆਹ ਨਹੀਂ ਇਹ?
ਮੈਂ ਵਿਆਹ ਕਰਾਉਂਦਾ ਨਹੀਂ।
ਨਹੀਂ ਵਿਆਹ ਸਾਡੇ ਤਾਂ ਵਿਆਹ ਕੋਈ ਨਹੀਂ ਗਾ।
ਤਿੰਨੇ ਚੋਂ ਨਹੀਂ ਵਿਆਹ ਕੋਈ ਵੀ।
ਹਾਂਜੀ।
ਜਿਹੜਾ ਵੱਡਾ ਸੀ ਉਹਨੂੰ ਕੀ ਹੋ ਗਿਆ ਸੀ?
ਅਟੈਕ ਹੋਇਆ ਸੀ।
ਟੈਕ ਨੇ ਮਾਰਿਆ ਸੀ।
ਮੈਂ ਤਾਂ ਕੰਮ 'ਤੇ ਸੀਗਾ।
ਹੁਣ ਪਤਾ ਲੱਗ ਹੱਥ ਨੇ ਪੜਾਕਾ ਪਊਗਾ।
ਮੈਂ ਇਹਨਾਂ ਨੂੰ ਫੋਨ ਲਾਈ ਜਾਂਦਾ,
ਗਾਲ ਨਹੀਂ, ਗਲਤ ਗੱਲ ਨਹੀਂ ਬੋਲਣੀ।
ਗਾਲ ਨਹੀਂ ਕੱਢੀ, ਇਹਨੇ ਮਾਰਿਆ ਇਹਨੂੰ।
ਇਹਨਾਂ ਨੇ, ਮੈਂ ਇਹਨਾਂ ਨੂੰ ਫੋਨ ਲਾਈ ਜਾਂਦਾ ਸੀ, ਉਹ ਮੰਮੀ ਢਿੱਲੀ ਸੀਗੀ ਉੱਧਰੋਂ ਅਤੇ ਇਹ ਅੰਦਰ ਪਿਆ ਸੀਗਾ।
ਨਹੀਂ ਨਹੀਂ ਭਾਈ, ਇੱਕ ਮਿੰਟ ਇੱਧਰ ਕਰ। ਗਿਆਨੀ ਗਿਆਨੀ ਗਿਆਨੀ, ਇੱਕ ਮਿੰਟ
ਮੈਂ ਕਿਹਾ ਵੱਡਾ ਕਿੱਥੇ ਆਪਣਾ? ਉਹ ਕਹਿੰਦਾ ਅੰਦਰ ਆ ਜਾਂਦਾ, ਬਾਹਰ ਆ ਜਾਂਦਾ, ਅੰਦਰ ਵਗ ਜਾਂਦਾ, ਬਾਹਰ ਆ ਜਾਂਦਾ, ਅੰਦਰ ਆ ਗਿਆ, ਬਾਹਰ ਆ ਗਿਆ। ਅਤੇ ਕਦੇ ਉਹ ਅੰਦਰ ਆ ਗਿਆ, ਇਹਨੇ ਦੇਖਿਆ ਨਹੀਂ, ਉਹ ਮੰਜੇ ਤੋਂ ਨਾ ਐਂ ਡਿੱਗਿਆ ਪਿਆ,
ਪੂਰਾ ਹੋ ਗਿਆ।
ਪੂਰਾ ਹੋ ਗਿਆ ਜੀ।
ਇਹਨੂੰ ਹੁਣ ਜਿਹੜੀਆਂ ਵੀਡੀਓ ਦੇਖੀਆਂ ਸ਼ੀਸ਼ੇ ਭੰਨਦਾ ਸੀ ਇਹ ਮਾਰ ਮਾਰ ਕੇ, ਉਹ ਕਿਹਦੀ ਸੀ ਦੁਕਾਨ?
ਉਹ ਆ ਇਹਨਾਂ ਦੇ ਰਿਸ਼ਤੇਦਾਰ ਸੀਗੇ ਜੀ, ਇਹਨਾਂ ਦਾ ਪ੍ਰਾਹੁਣਾ ਜੀ,
ਤੁਹਾਡੀਆਂ ਦੁਕਾਨਾਂ ਸੀ? ਕਾਹਦੀ ਦੁਕਾਨ ਸੀ ਉਹਦੀ?
ਮੈਡੀਕਲ ਹੈ ਜੀ।
ਮੈਡੀਕਲ। ਉੱਥੋਂ ਇਹ ਦਵਾਈ ਦਵੂਈ ਵੀ ਲੈਂਦਾ ਸੀ
ਹਾਂ,
ਇੱਕ ਮਿੰਟ ਭਾਈ, ਇੱਕ ਮਿੰਟ, ਇਹਨਾਂ ਗੱਲ ਕਰ, ਚੱਲ ਕਰ, ਤੂੰ ਕਰ, ਤੂੰ ਕਰ ਕਰ, ਤੂੰ ਕਰ ਗੱਲ।
ਪਹਿਲਾਂ, ਗੋਲੀਆਂ ਗਾਲੀਆਂ ਵੀ ਖਾਂਦਾ ਸੀ ਨਸ਼ੇ ਵਾਲੀਆਂ।
ਕਾਹਦੀ ਦਵਾਈ ਲਈ ਹੈ?
ਨਸ਼ੇ ਵਾਲਾ ਗੱਲ ਹੋਈ ਨਹੀਂ।
ਉਹਨਾਂ ਵੀਡੀਓ ਪਾਈ ਆ ਮੋਦੀ ਨੇ ਕਿ ਸੈੱਟ ਆ
ਇਹਨੇ ਇੱਕ ਦੋ ਸੱਟ ਮਰਾਈ ਆ ਟਰੱਕ ਦਾ ਉਹ।
ਤੁਹਾਡੇ ਘਰ 'ਚ ਪਹਿਲਾਂ ਸੀਗਾ ਕੋਈ ਅਫਸਰ ਨਾਨਕਿਆਂ 'ਚ ਦਾਦਕਿਆਂ 'ਚ ਕੋਈ
ਹੁਣ ਉਹ ਰਿਕਾਰਡ ਹੋ ਗਈ।
ਪਹਿਲਾਂ ਇੱਕ ਵਾਰੀ ਡੈਡੀ ਹੋਇਆ, ਮੈਂ ਛੋਟਾ ਜਿਹਾ ਹੁੰਦਾ ਸੀਗਾ, 4 ਜਾਂ 5 ਸਾਲਾਂ ਦਾ ਸੀ।
ਮੋਦੀ ਪਾਉ ਪੜਾ ਕੇ
ਇਦਾਂ ਹੀ ਹੋਇਆ ਸੀ ਡੈਡੀ?
ਲੈ ਲੈ ਲੈ,
ਨਹੀਂ ਉਹ ਮਤਲਬ ਹਾਂ ਇਸ ਤਰ੍ਹਾਂ ਹੀ ਹੋਈ ਸੀ, ਇੱਕ ਵਾਰੀ ਹੋਇਆ।
ਹੱਥ ਨਾ ਜੋੜ। ਮੋਦੀ ਕਹਿੰਦਾ ਤਿਆਰ ਆ। ਐਂ ਕਰ, ਮੈਂ ਨਾ ਜੂਰੀਆਂ ਗੋਲੀਆਂ ਲੈਣ ਗਿਆ ਸੀ ਬਾਈ। ਜੂਰੀਆਂ ਗੋਲੀਆਂ ਕੀ ਹੁੰਦੀਆਂ?
ਆਪਣਾ ਆਧਾਰ, ਉਹਦਾ ਆਪਣਾ ਆਧਾਰ ਚੱਲਦਾ ਸੀ ਇਹਨਾਂ ਦੇ ਉੱਥੇ ਹੀ, ਉਹ ਮੈਂ ਕਲੀਅਰ ਕਰਤਾ।
ਇੱਕ ਮਿੰਟ ਚੁੱਪ ਕਰ ਬਾਂਦਰਾ।
ਮੈਂ ਕਿਹਾ ਕੋਈ ਗੱਲ ਨਹੀਂ, ਆਹ ਆਪਣਾ ਨਿਬੜ ਗਿਆ, ਆਹ ਦੇਈ ਚੱਲੀ ਜਾਂਦਾ। ਇਹ ਵਗ ਗਿਆ ਉੱਦਣ। ਪਹਿਲੀ ਵਾਰ ਦਾ ਵੀਡੀਓ ਦਿਖਾ ਦੇਣਾ ਤੁਹਾਨੂੰ। ਇੱਕ ਵਾਰੀ ਤਾਂ ਸਿੱਧਾ ਉਹ ਚੱਕ ਕੇ ਕਾਊਂਟਰ ਤੋਂ ਐਂ ਮਾਰਿਆ, ਇੱਕੋ ਸ਼ਟਰ 'ਤੇ ਤਿੰਨ ਵਾਰੀ ਚਾਰ ਵਾਰੀ ਮਾਰਿਆ ਵੇਖ ਡੰਡੇ।
ਹੂੰ।
ਮੈਨੂੰ ਫੋਨ ਕਰਤਾ, ਮੈਂ ਕਿਹਾ ਥਾਣੇ ਰਿਪੋਰਟ ਦੇ ਆਓ, ਮੈਨੂੰ ਨਹੀਂ ਪਤਾ ਇਹਦਾ ਕੀ ਕਰੇ। ਮੈਂ ਥਾਣੇ ਰਿਪੋਰਟ ਦਿੱਤੀ ਵੀ ਆ।
ਐਂ ਕਰ, ਥਾਣੇ ਨਾਲ ਹੁਣੀ ਲਗਾ,
ਇੱਕ ਤੇਰਾ ਨਾਂ ਗੁਰਪ੍ਰੀਤ ਦਾ ਨਾਂ ਹੈਗਾ
ਕਮਲਜੀਤ ਜੀ।
ਹੁਣੀ ਲਗਾ ਭੈਣੇ, ਹੁਣੀ ਲਗਾ ਥਾਣੇ ਰੋਡ, ਹੁਣੀ ਲਗਾ, ਹੁਣੀ ਲਗਾ ਥਾਣਾ ਚੱਕ।
ਕਮਲਜੀਤ। ਬਸ ਰੋਕਤਾ ਮੈਂ ਬਸ।
ਰੋਕ ਰੋਕ ਕੇ ਥਾਣੇ ਚੱਕ ਹੁਣੀ ਮੈਨੂੰ ਚੱਕਣ ਦੇ।
ਠੀਕ।
ਨਾ, ਇੱਕ ਮਿੰਟ ਬਾਈ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਚੱਪ।
ਕਮਲਜੀਤ, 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 ਚੁੱਪ ਚੁੱਪ, ਭਰਾ ਨਹੀਂ ਮੇਰਾ, ਆਖੇ ਲੱਗਣਾ ਬਸ, ਚੁੱਪ ਕਰ ਜਾ, ਚੁੱਪ ਕਰ ਜਾ, ਬੋਲਣਾ ਨਹੀਂ।
ਜੂਰੇ ਹੱਡ ਦੇ ਗੋਲੀਆਂ ਕੀ ਹੁੰਦੀਆਂ?
ਹੂੰ।
ਖੂਨ ਗਾੜਾ ਹੋ ਜਾਂਦਾ ਤੇ ਉਹ ਪਤਲਾ ਕਰ ਦਿੰਦੀ ਆ।
ਹਾਂ ਹੂੰ ਹੂੰ
ਮੇਰੇ ਖਾਂ ਚਾਰ ਪੰਜ ਟੰਬੇ ਮਾਰਤੇ ਮੇਰੇ।
ਹੂੰ
ਮੈਨੂੰ ਕਹਿੰਦਾ ਫੇਰ ਆ ਜੀ, ਮੈਂ ਚੰਗਾ ਫੇਰ ਆ ਜੂ। ਖਾਲੀ ਹੱਥ ਗਿਆ ਸੀ, ਡੱਬੇ ਨੇ ਡਰਾ ਲਿਆ, ਭੱਜ ਗਿਆ ਰੋਕਾ।
ਹੂੰ।
ਕੋਈ ਮਾਰੇ।
ਤੇ ਉਹਦੇ ਮੂੰਹ ਵੀ ਚੁੱਪ ਕਰ ਬਾਂਦਰਾ, ਮੂੰਹ ਦਾ ਡੱਬੇ ਨਾਲ ਡਰ ਕੇ ਉਹ ਭੱਜ ਗਿਆ।
ਫਿਰ ਮੈਂ ਮੁੜ ਗਿਆ। ਮੈਂ ਦੋ ਤਿੰਨ ਟੰਬੇ ਮਾਰਾਂ, ਮੈਂ ਚੱਕ ਮੋੜ ਦਾ ਮੇਰਾ ਪਿਓ ਸੀ ਨਾ, ਕੋਈ ਚੱਕਰ ਨਹੀਂ। ਆਇਆ ਲੜਦਾ ਲੜੋ, ਉਹਨੇ ਪਤਾ ਲੱਗੂ ਕਿੰਨੇ ਤੁਹਾਨੂੰ ਤਾਕਤ ਮੇਰਾ ਚੰਗਾ ਹੋਰ ਪੱਲਣਾ ਭਣਨ ਦਾ ਧਿਆਨ
ਬੱਚਿਆਂ ਮਗਰ ਪੈ ਜਾਂਦਾ ਜੀ। ਜਿਹੜਾ ਸਿਆਣਾ ਹੋ ਗਿਆ ਉਹ ਰਾਤ ਦੇ 11 ਵਜੇ ਨਿਕਲਦੇ, 2 ਵਜੇ ਨਿਕਲਦੇ ਡੰਗਰ।
ਜਦ ਜਗਿਆ ਨਾ ਮੈਂ 12 ਤੂੰ ਕਰ, ਇੱਕ ਮਿੰਟ ਰੁਕ ਜਾ। ਉਹ ਗੱਲ ਮੈਂ ਬੰਦ ਕਰ ਮੂੰਹ।
ਕਿਤੇ ਕਿਤੇ 2:30 ਵਜੇ ਨਿਕਲ ਜਾਂਦਾ ਗਾ। ਵੜਦਾ ਵਾ 5 ਵਜੇ, 6 ਵਜੇ ਆ ਕੇ ਬਹਿ ਗਿਆ ਘਰੇ, ਲਲਕਾਰੇ ਮਾਰੀ ਜਾਣੇ ਆ।
ਗੱਲ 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 ਨਾ ਪੂਰੀ ਕਰਨਾ, ਸੁਣ ਲੈ। ਚਲੋ
ਲਲਕਾਰੇ ਮਾਰੀ ਆ। ਮੈਂ ਉੱਧਰੋਂ ਨਿਕਲਦਾ ਨਹੀਂ ਜਿੱਥੇ ਆਪਣੇ ਵੱਡੇ ਦੀ ਡੈਥ ਹੋਈ ਸੀਗੀ।
ਨਾ ਨਾ ਰੋਪਾ ਰੱਖ ਸੇ ਹੁਣੀ ਰੋਪਾ ਰੋਪਾ। ਇੱਕ ਮਿੰਟ। ਤੇ ਮੈਂ ਭਾਗ ਗਿਆ, ਚਾਰ ਛੋਟੀਆਂ ਮਾਰੇ, ਸੀਸਾ ਨਹੀਂ ਟੁੱਟਿਆ। ਚੱਪ ਕਰ, ਚੱਪ ਬੁੜੇ ਜਾ, ਪਰੇ ਹੋ ਜਾ, ਇਹਨੂੰ ਪਰੇ ਕਰ, ਪਰੇ ਹੋ ਜਾ। ਮੈਂ ਤਾਂ ਹੱਕ ਦੀਆਂ ਰੋਟੀ ਖਾਂਦਾ ਮੈਂ।
ਕਮਲਜੀਤ।
ਇੱਕ ਮਿੰਟ। ਤੇ ਮੈਨੂੰ ਕਹਿੰਦਾ ਚਾਰ ਮੈਂ ਛੋਟੀਆਂ ਮਾਰ ਕੇ ਆਇਆ, ਦੋ ਹੀ ਮਾਰੀਆਂ ਛੋਟੀਆਂ, ਜੇ ਟੁੱਟਿਆ ਨਹੀਂ। ਸਿਰੇ ਬਾਰ ਬਾਰ ਡਾਲਿਆ ਸ਼ਟਰ ਡਾ ਕੇ ਮੈਂ ਫਰਾਰ।
ਸੋਟੀ ਕੋਈ ਨਹੀਂ ਮਾਰੀ,
ਸਾਰੇ ਪਿੰਡ ਨੂੰ ਪਤਾ, ਡਰਾ ਲਿਆ ਕੰਮ ਕਮਲ ਜੱਟ ਕਲੇ ਜੱਟ ਸਾਂਝਾ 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 ਭਾਈ ਸਾਹਿਬ, ਭਾਈ ਸਾਹਿਬ।
ਕੋਈ ਕੰਮ ਨਹੀਂ ਕਰਦਾ ਮੈਂ।
ਕੰਮ ਹੁੰਦਾ ਨਹੀਂ ਮੈਂ ਤਾਂ ਮੈਂ ਪੜ੍ਹ ਦਿੰਦਾ ਲੁੱਚੀ ਗੱਲ ਪੜ੍ਹਨਾ, ਲੁੱਚੀ ਗੱਲ।
ਸਾਰੀਆਂ ਦਵਾਈਆਂ ਦਵਾਈਆਂ ਨੇ, ਟੋਟਲ ਦਵਾਈ, ਟੋਟਲ ਦਵਾਈਆਂ ਦਵਾਈਆਂ, ਦੇਸੀ ਦਵਾਈ ਵੀ ਤਾਂ ਹੈਗੀ ਹੈ।
ਜਗਰਾਵੇਂ ਮਾੜੀ ਸੀ।
ਕਮਲਜੀਤ, ਚੱਕਰ ਕੀ ਹੈ ਯਾਰ ਇਹ?
ਚੱਕਰ ਬਾਈ ਐਂ ਚੱਕਰ ਆ। ਉਹਨੂੰ ਕੁੱਟ ਲਾ, ਮਾਰ ਲਾ, ਮੈਨੂੰ ਕੋਈ ਚੱਕਰ ਨਹੀਂ।
ਨਹੀਂ ਨਹੀਂ, ਮਾਰਨਾ ਕਾਹਤੋਂ ਤੈਨੂੰ ਬਾਈ, ਜੱਫੀ ਦਾ ਪਾ ਲਾ।
ਆ ਜੁੰਡ ਜੱਫੀ ਵਾਲਾ, ਮੈਨੂੰ ਕੋਈ ਚੱਕਰ ਨਹੀਂ।
ਕੋਈ ਨਾ, ਕੋਈ ਨਾ। waheguru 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 waheguru.
ਭਾਬੀ ਨਹੀਂ ਤੈਨੂੰ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈਭੀ ਸੱਚ ਨਾਨਕ ਹੋਸੀ ਭੀ ਸੱਚ।
ਬਾਬੇ ਨਾਨਕ ਵੀ ਮੰਨਦਾ, ਸਾਰੇ ਮੰਨਦਾ ਜੀ। ਹਾਂ ਹਾਂ, ਦੇਤਾ ਕੁੱਟ ਲਾ। ਤੂੰ ਹੈਗਾ ਇੱਥੇ ਸਾਂਝਾ, ਮੈਂ ਸਾਂ ਬੰਦੇ ਹੋਣਗੇ ਯਾਰ।
ਆ ਖੜਾ ਹੋ, ਚੱਲ ਚਲਾ ਚੱਲੀਏ।
ਕੁੱਟ ਲੋ ਮੈਨੂੰ, ਇਹਨੂੰ ਕੁੱਟ ਕੰਮ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਜ਼ਿਲ੍ਹਾ ਬਰਨਾਲਾ ਤੇ ਪਿੰਡ ਟੱਲੇਵਾਲ,
ਹਾਂ ਪਾ ਲਿਆ।
ਟੱਲੇਵਾਲ ਤੋਂ ਲੈ ਕੇ ਆਏ ਨੇ ਕਮਲਜੀਤ ਸਿੰਘ ਨੂੰ। ਵੀਰ ਨੂੰ ਤੁਸੀਂ ਦੇਖਦੇ ਹੋ ਕਿਵੇਂ ਸੰਗਲ ਦੇ ਨਾਲ ਬੰਨ੍ਹ ਕੇ ਲੈ ਕੇ ਆਏ ਨੇ ਬਾਈ। ਤੇ ਆ ਬਾਈ ਐਡੇ ਐਡੇ ਤਕੜੇ ਨੇ, ਭਲਵਾਨਾਂ ਵਰਗੇ ਨੇ। ਬੜੀ ਮੁਸ਼ਕਲ ਦੇ ਨਾਲ ਬਾਈ ਇਹਨੂੰ ਇੱਥੇ ਲੈ ਕੇ ਆਏ ਨੇ।
ਡਾਕਟਰ ਆ ਜੀ,
ਕਮਲਜੀਤ ਸਿੰਘ ਦੀ ਦਿਮਾਗੀ ਹਾਲਤ ਇੰਨੀ ਜ਼ਿਆਦਾ ਅਪਸੈਟ ਹੋਈ ਹੋਈ ਆ, ਪਿੰਡ ਦੇ ਵਿੱਚ ਇੰਨੀ ਦਹਿਸ਼ਤ ਬਣੀ ਪਈ ਆ, ਇੰਨੇ ਡਰੇ ਪਏ ਨੇ ਲੋਕ, ਡਰਦੇ ਉਸ ਗਲੀ 'ਚ ਉਸ ਰਸਤੇ ਤੋਂ ਨਹੀਂ ਨਿਕਲਦਾ ਨਹੀਂ ਕੋਈ।
ਡਾਕਟਰ ਤੂੰ ਆ ਵੱਡਾ ਹੈਡ। ਮੈਂ ਉਹ ਵੱਡਾ ਰੱਖ ਦਿੱਤਾ, ਰੱਖ ਦਿੱਤਾ।
ਇੱਟਾਂ ਮਾਰਦਾ, ਡਾਂਗਾਂ ਮਾਰਦਾ, ਦੁਕਾਨਾਂ ਦੇ ਸ਼ੀਸ਼ੇ ਭੰਨਤੇ।
ਅੱਛਾ, ਉਹ ਕਹਿੰਦਾ ਦੱਸ ਦੇ, ਉਹ ਕਹਿੰਦਾ ਪੰਜਾਬ ਕਹਿੰਦੇ ਸਾਂਝੀ ਆ, ਮੈਨੂੰ ਪਤਾ ਲੱਗ ਜੂ।
ਉਹ ਤਾਂ ਭਲਾ ਹੋਵੇ ਵੀ ਕਿਸੇ ਦੀ ਜਾਨ ਨਹੀਂ ਗਈ।
ਮੈਂ ਨਾ ਪਿੰਡ ਰਹਿਣਾ, ਮੈਂ ਨਾ ਮੋਗੇ ਜਾਣਾ।
ਜਿਸ ਤਰੀਕੇ ਨਾਲ ਤੁਸੀਂ ਦੇਖੋ ਵੀਡੀਓ ਦੇ ਵਿੱਚ ਜਿਹੜੀ ਸੀਸੀਟੀਵੀ ਕੈਮਰੇ ਦੀ ਫੁਟੇਜ ਆ, ਜਿਹਦੇ ਵਿੱਚ ਇਹਨੇ ਡਾਂਗਾਂ ਮਾਰ ਕੇ ਸ਼ੀਸ਼ੇ ਭੰਨੇ ਆ, ਵੀ ਅੱਗੋਂ ਉਹ ਕੱਚ ਜਾਂ ਉਹ ਸ਼ੀਸ਼ਾ ਕਿਸੇ ਦੇ ਵੱਜ ਜਾਂਦਾ ਤਾਂ ਕਿਸੇ ਦੀ ਮੌਤ ਵੀ ਹੋ ਸਕਦੀ ਸੀ।
ਤੂੰ ਐ ਮੋਗੇ ਕਾਰ ਫੋਨ ਚੱਕ ਲੈ, ਇੱਥੇ ਆ ਜਾਣੇ। ਮੈਨੂੰ ਪਹਿਲਾਂ ਸਾਰੇ ਬਾਲ ਬਣਾ ਇੰਡੀਆ ਇੰਡੀਆ ਨਹੀਂ ਮੈਂ ਚੱਲਾ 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 ਬਹੁਤ ਹੋ ਗਿਆ ਜੀ ਮੈਂ ਠੀਕ ਆ ਬਸ।
ਤੇ ਅੱਜ ਇਹ ਵੀਰ ਸਾਰੇ ਰਲ ਕੇ ਪਿੰਡ ਦੇ ਪਤਵੰਤੇ ਸੱਜਣ ਟੱਲੇਵਾਲ ਪਿੰਡ ਤੋਂ ਇੱਥੇ ਲੈ ਕੇ ਆਏ ਨੇ।
ਮੈਂ ਨਾ ਸਾਰਿਆਂ ਭੈਣ ਨੂੰ ਭੈਣ ਬਣਾਉਂਗਾ, ਤੈਨੂੰ ਭੈਣ ਬਣਾਉਂਗਾ,
ਕਮਲਜੀਤ ਦਾ ਭਰਾ ਗੁਰਪ੍ਰੀਤ ਸਿੰਘ, ਸੱਟਾਂ ਲੱਗੀਆਂ ਹੋਈਆਂ ਮੂੰਹ ਤੇ ਸਿਰ ਤੇ, ਉਹਨੂੰ ਵੀ ਕੁੱਟਿਆ ਹੋਇਆ ਬਹੁਤ।
ਇਹਨੂੰ ਬੀਬੀ ਬਣਾ ਲੈਣਾ, ਤੈਨੂੰ ਭਰਾ ਬਣਾਉਂਗਾ। ਕਿਹਨੇ ਕੁੱਟਿਆ?
ਘਰੇ ਇੱਕ ਬਜ਼ੁਰਗ ਬਾਪੂ ਆ, ਉਹ ਵੀ ਪੈਰਾਲਾਈਜ਼ ਹੋਇਆ, ਮੰਜੇ ਤੇ ਪਿਆ ਵਾ।
ਕੁੱਟਦਾ ਉਹ
ਤੇ ਇੱਕ ਮਾਂ ਵਾ ਬਜ਼ੁਰਗ, ਉਹਨੂੰ ਵੀ ਨੀਰੋ ਦੀ ਪ੍ਰੋਬਲਮ ਆ।
ਆ ਮੇਰੀ ਨਾਲ ਆ ਉਹਨੇ ਟੌਰ ਦੀ ਮਾਰਨ ਇੰਡੀਆ ਦੇ
ਇੱਕ ਵੱਡਾ ਭਰਾ ਸੀ ਇਹਨਾਂ ਦਾ, ਉਹ ਇਸ ਦੁਨੀਆ ਤੋਂ ਜਾ ਚੁੱਕਿਆ ਵਾ। ਹੁਣ ਇਹ ਘਰ 'ਚ ਦੋਨੇ ਹੀ ਭਰਾ ਵਾ, 35 35 40 40 ਸਾਲਾਂ ਦੇ ਹੋ ਗਏ, ਇਹਨਾਂ ਵਿਆਹ ਹੋਏ ਆ। ਕਿਉਂਕਿ ਘਰ ਦੇ ਵਿੱਚ 8-10 ਸਾਲਾਂ ਤੋਂ ਕਮਲਜੀਤ ਦੇ ਆ ਹਾਲਾਤ ਬਣੇ ਹੋਏ ਨੇ।
ਅਰੇ ਬਾਹਰ ਕੇ ਮੂੰਹ ਇੰਡੀਆ ਤੱਕ
ਹੁਣ ਤਾਂ ਜ਼ਿਆਦਾ ਹੀ ਅਪਸੈਟ ਹੋ ਗਿਆ ਵੀਰਾ,
ਮੈਂ ਇਹਨਾਂ ਨੂੰ ਰੱਖਣਾ ਨਹੀਂ, ਮੈਂ ਲੜੂੰਗਾ ਇਹਨਾਂ ਨਾਲ। ਅਰੇ ਤਿਆਰ ਨਹੀਂ ਹਾਂ, ਆ ਰਹੂੰ ਮੇਰਾ ਭਰਾ, ਭਰਾ ਭੈਣ ਜਾਣ ਦੇ ਤੈਨੂੰ ਆ।
ਬਸ ਐਂ ਕਰੀ ਜਾਂਦਾ, ਐਂ ਗੁੱਸਾ ਕਰੀ ਜਾਂਦਾ, ਮਾਰ ਕਟਾਈ ਕਰਦਾ, ਲੜਾਈ ਝਗੜਾ ਕਰਦਾ।
ਠੀਕ ਹੈ ਨਾ, ਤੂੰ ਨਹੀਂ ਰਹਿਣਾ ਮੇਰੇ ਨਾਲ, ਪਰ ਇਹ ਰੈੱਡ ਬਹੁਤ ਨੇ ਆਂਦਾ।
ਇਹ ਬਾਈ ਹੁਣੀ ਸਾਰੇ ਲੈ ਕੇ ਆਏ ਨੇ ਇੱਥੇ ਟੱਲੇਵਾਲ ਪਿੰਡ ਤੋਂ।
ਮੈਂ ਨਹੀਂ ਆਵੇ ਖਰਚੇ ਤੁਰਿਆ, ਮੈਂ ਮਿਹਨਤ ਦੀ ਰੋਟੀ ਤੁਰਿਆ, ਮਿਹਨਤ ਦੀ ਹੱਕ ਦੀ ਰੋਟੀ, ਮਿਹਨਤ ਦੀ ਆਪਣਾ ਭੈਣ ਬਣਾਊਂ,
ਟੱਲੇਵਾਲ ਬੀਲਾ ਪਿੰਡ ਬਰਨਾਲੇ ਜ਼ਿਲ੍ਹੇ 'ਚ ਪੈਂਦਾ ਵਾ। ਬੀਲਾ ਪਿੰਡ ਨੇੜੇ ਆ ਉੱਥੇ, ਤੇ ਟੱਲੇਵਾਲ ਮਸ਼ਹੂਰ ਆ ਪਿੰਡ। ਤੇ ਉਸ ਨਗਰ ਤੋਂ ਇਹ ਕਮਲਜੀਤ ਵੀਰੇ ਦੀ ਤੁਸੀਂ ਹਾਲਤ ਦੇਖ ਸਕਦੇ ਹੋ ਕੀ ਆ।
ਮੈਂ ਭਰਾ ਬਣਾਊਂਗਾ।
ਤੇ ਅਸੀਂ ਹੁਣ ਵੀਰੇ ਨੂੰ ਇੱਥੇ ਦਾਖਲ ਕਰਾਂਗੇ।
ਭਾਈ ਸ਼ੀਰ,
ਦੇਖੋ, ਗੱਲ ਸਿਰਫ ਇੰਨੀ ਕੁ ਆ ਵੀ ਸਮਝਣ ਦੀ ਗੱਲ ਇਹ ਆ ਵੀ ਜਦੋਂ ਕੋਈ ਪੇਸ਼ੈਂਟ ਇਸ ਤਰ੍ਹਾਂ ਦੇ ਹਾਲਾਤ 'ਚ ਚਲੇ ਜਾਂਦਾ, ਆਪਾਂ ਕਈ ਵਾਰੀ ਸਮਝ ਨਹੀਂ ਪਾਉਂਦੇ ਵੀ ਉਹਨੂੰ ਕਿਸ ਤਰੀਕੇ ਨਾਲ ਟੈਕਲ ਕਰਨਾ ਵਾ।
ਭਾਈ ਸ਼ੀਰ ਹੈ ਨਾ, ਭਾਈ ਸ਼ੀਰ
ਆਪਾਂ ਕਈ ਵਾਰੀ ਉਹਦੇ ਹਾਲਾਤਾਂ ਨੂੰ, ਕਿਉਂਕਿ ਅਸੀਂ ਕਿਹੜਾ ਸਾਰੇ ਜਾਣਕਾਰ ਆ ਵੀ ਮੈਂਟਲੀ ਬੰਦੇ ਨੂੰ ਕਿਵੇਂ ਟਰੀਟ ਕਰੀਦਾ, ਕਿਵੇਂ ਉਹਨੂੰ ਸਾਂਭੀਦਾ।
ਉਹਨਾਂ ਭਾਈ ਸ਼ੀਰ
ਪਰ ਅੱਜ ਬਹੁਤ ਵੱਧਦਾ ਜਾ ਰਿਹਾ ਪੰਜਾਬ 'ਚ ਡਿਪਰੈਸ਼ਨ, ਤੇ ਉਹਨੂੰ ਸਮਝਣ ਵਾਲੇ ਬੜੀ ਘੱਟ ਸਮਝ ਰੱਖਦੇ ਨੇ।
ਮੈਂ ਮਾਂ ਨੇ ਮੂੰਹ ਮਰਦਾ।
ਜਦੋਂ ਕੋਈ ਇਸ ਤਰ੍ਹਾਂ ਦੇ ਹਾਲਾਤ ਬਣਦੇ ਆ ਕਿਸੇ ਵੀ ਇਨਸਾਨ ਦੇ ਨਾਲ, ਸਾਡੀ ਬੇਨਤੀ ਆ ਹੱਥ ਜੋੜ ਕੇ, ਉਹਦੇ ਨਾਲ ਜੇ ਆਪਾਂ ਅੱਗੋਂ ਮੂਹਰਿਓਂ ਵਿਰੋਧ ਕਰਾਂਗੇ ਜਾਂ ਆਪਾਂ ਉਹਦੇ ਨਾਲ ਜ਼ੋਰ ਅਜ਼ਮਾਇਸ਼ ਕਰਾਂਗੇ, ਉਹ ਪ੍ਰੋਬਲਮ ਹੋਰ ਵਧਣੀ ਆ। ਹੋਰ ਇਹ ਵਧਣ ਤੋਂ ਪਹਿਲਾਂ ਹੀ ਜਦੋਂ ਆਪਾਂ ਨੂੰ ਲੱਛਣ ਲੱਗਦੇ ਆ ਵੀ ਮੌਸਮ ਬਦਲ ਰਿਹਾ, ਜਿਵੇਂ ਹੁਣ ਮੌਸਮ ਬਦਲ ਰਿਹਾ ਤੇ ਇਹਦੇ ਤੇ ਮੌਸਮ ਦਾ ਪ੍ਰਭਾਵ ਪੈ ਰਿਹਾ, ਆਪਾਂ ਨੂੰ ਪ੍ਰੋਪਰ ਦਵਾਈ ਚੰਗੇ ਕਿਸੇ ਡਾਕਟਰ ਤੋਂ, ਕਿਸੇ ਤੋਂ ਵੀ ਚਾਲੂ ਰੱਖਣੀ ਚਾਹੀਦੀ ਆ।
ਭਾਈ ਇੱਕ ਮਿੰਟ ਚੁੱਪ, ਇੱਕ ਮਿੰਟ ਚੁੱਪ, ਚੁੱਪ ਕਰੀ।
ਇੱਕ ਮਿੰਟ ਚੁੱਪ ਕਰ।
ਇੱਕ ਮੇਰਾ ਇੱਕ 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 ਨਾ ਮੈਂ ਇੱਕ ਮਿੰਟ ਚੁੱਪ, ਮੈਨੂੰ ਨਹੀਂ, ਇੱਕ ਮਿੰਟ ਭੈਣ ਭੈਣ ਬਾਹਰ ਪਰੇ ਹੋ ਜਾ ਮਾੜਾ ਨਹੀਂ, ਪਰੇ ਹੋ ਜਾ।
ਕਮਲਜੀਤ, ਕਮਲਜੀਤ ਭਰਾ ਨਹੀਂ ਮੇਰਾ। ਕਮਲਜੀਤ, ਕਮਲਜੀਤ ਭਰਾ ਨਹੀਂ ਮੇਰਾ। ਨਹੀਂ ਨਹੀਂ, ਕਮਲਜੀਤ ਭਰਾ ਨਹੀਂ। ਨਹੀਂ ਨਹੀਂ, ਕੋਈ ਗੱਲ ਨਹੀਂ ਕਰਨੀ ਇਹ ਜੀ, ਕੋਈ ਗੱਲ ਨਹੀਂ ਕਰਨੀ, ਨਹੀਂ, ਕੋਈ ਗੱਲ ਨਹੀਂ ਕਰਨੀ, ਕੋਈ ਗੱਲ ਨਹੀਂ।
ਨਾ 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 ਨਾ, ਭੈਣ ਪਰੇ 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 ਹੋ ਜਾ, ਇੱਕ ਮਿੰਟ ਚੁੱਪ, ਨਾ ਚੁੱਪ, ਨਾ ਨਾ, ਤੂੰ ਨਹੀਂ ਮੇਰਾ, ਮੇਰੀ ਗੱਲ ਸੁਣ ਭਰਾ, ਇੱਕ ਮਿੰਟ ਚੁੱਪ ਕਰ ਜਾ।
ਭਰਾ ਨਹੀਂ ਮੇਰਾ ਤੂੰ, ਮੇਰਾ ਭਰਾ ਨਹੀਂ, ਫਿਰ ਆਖੇ ਨਹੀਂ ਲੱਗਣਾ ਮੇਰੇ, ਭਰਾ ਨਹੀਂ ਮੇਰਾ।
ਮੈਨੂੰ ਧਾਤ ਦੀ ਨੌਕਰੀ ਤਾਂ
ਠੀਕ ਹੈ, ਕੋਈ ਨਾ, ਆਪਾਂ ਡਾਕਟਰ ਨਾਲ ਗੱਲ ਕਰ ਲਾਂਗੇ, ਕਰ ਲਾਂਗੇ ਗੱਲ।
ਮੈਂ ਪਰੇ ਹੁਣੀ ਰਾਤ
ਤੇ ਹੁਣ
ਬੋਲੀ ਜੋ ਹੁਣ।
ਵੀਰੇ ਦੀ ਦਵਾਈ ਵੀ ਚੱਲਦੀ ਸੀ ਡਾਕਟਰਾਂ ਤੋਂ, ਪਰ ਕੰਟੀਨਿਊ ਦਵਾਈ ਨਹੀਂ ਖਾ ਰਿਹਾ ਇਹ ਜੀ।
ਹਾਂ ਤਾਂ ਨੌਕ ਜਾ ਆ ਦੇਖੋ।
ਥੋੜਾ ਟਾਈਮ ਖਾ ਲਈ, ਫਿਰ ਬੰਦ ਕਰਤੀ, ਕਿਉਂਕਿ ਪਿੱਛੇ ਪਰਿਵਾਰ ਦੇ ਵਿੱਚ ਹੁਣ ਇਕੱਲਾ ਆਹ ਭਰਾ ਵਾ ਇਹਦਾ, ਦੋ ਬੁੱਢੇ ਮਾਂ-ਬਾਪ ਨੂੰ ਵੀ ਸਾਂਭਦਾ, ਫਿਰ ਕੋਈ ਰਿਸ਼ਤੇਦਾਰ, ਮਾਮੇ ਮਾਸੀ ਦੇ ਪੁੱਤ ਹੋਰ, ਚਾਚੇ ਤਾਏ ਦੇ ਧੀਆਂ ਪੁੱਤ ਹੋਰ, ਮਤਲਬ ਜੇ ਸਾਰੇ ਰਲ ਕੇ ਆਪਾਂ ਕੋਸ਼ਿਸ਼ ਕਰੀਏ ਤਾਂ ਇਦਾਂ ਦੇ ਹਾਲਾਤ ਬਣਨ ਨਾ।
ਬਾਹਲਾ ਕਮਾਊਗਾ ਨਾ ਆ, ਬਾਹਲਾ ਕਮਾਊਗਾ ਇਹ 40,000 ਨਾਲ ਰਿਸ਼ਤੇਦਾਰ ਰਹਿੰਦਾ। ਬੜਾ ਭੈਣਾ ਉਹਨਾਂ ਦੋਨਾਂ ਨੂੰ।
ਹੁਣ ਜਦੋਂ ਇਕੱਲਾ ਕਹਿਰਾ ਬੰਦਾ ਇਦਾਂ, ਕਿੱਡਾ ਹੁੰਦੜਹੇਲ ਸਰੀਰ, ਕਿੱਡਾ ਤਕੜਾ ਬਾਈ ਦਾ, ਕਿਵੇਂ ਇਕੱਲਾ ਸਾਂਭ ਲੂ ਇਹਨੂੰ?
ਹੋਰ ਤਾਂ ਹੁਣ ਹੋਰ ਤਾਂ ਬੱਚੀ ਆ
ਉਹ ਹਾਲਾਤ ਇੰਨੇ ਬਦਤਰ ਹੋ ਗਏ, ਇੰਨਾ ਇਹਨੇ ਹਾਹਾਕਾਰ ਮਚਾਤੀ, ਦੁਕਾਨਾਂ ਦੇ ਸ਼ੀਸ਼ੇ ਤੋੜ ਤੇ ਲੋਕਾਂ ਨੂੰ ਮਾਰਨ ਕੁੱਟਣ ਲੱਗ ਗਿਆ।
ਪੜਨਾ ਮੇਰੇ ਨਹੀਂ ਨਹੀਂ।
ਤਾਂ ਹੁਣ ਪਿੰਡ ਦੇ ਵੀਰ ਇਹ ਸਾਰੇ ਰਲ ਕੇ ਸੰਗਲ ਨਾਲ ਬੰਨ੍ਹ ਕੇ ਇੱਥੇ ਲੈ ਕੇ ਆਏ। ਅਸੀਂ ਇੱਥੇ ਹੁਣ ਤਾਂ ਵੀਰੇ ਦੇ ਸੰਗਲ ਵੀ ਖੋਲ ਦਾਂਗੇ, ਵੀਰੇ ਦੀ ਦਵਾਈ ਸ਼ੁਰੂ ਹੋ ਜਾਣੀ ਹੈ।
ਮੂੰਹ ਮੇਰਾ ਸਵਾਸ ਹੋਣਾ ਮੇਰੀ ਕਮਲਜੀਤ ਸਿੰਘ ਜੜ ਜਰਾ
ਇਹੀ ਬਾਈ 10 ਦਿਨਾਂ ਬਾਅਦ ਨਾਰਮਲ ਹੋ ਜੂ।
ਹੱਕ ਦੀ ਰੋਟੀ, ਮਿਹਨਤ ਦੀ ਰੋਟੀ, ਮਿਸਤਰੀ ਅੱਲੇ ਜੱਟ ਗਿਆ।
ਕਾਰਨ ਕੀ ਆ? ਕਾਰਨ ਇਹੀ ਹੈ ਭਾਈ, ਜੇ ਤੁਹਾਡੇ ਆਸ-ਪਾਸ ਕੋਈ ਵੀ ਬੰਦਾ ਜਿਹਨੂੰ ਕੋਈ ਦਿਮਾਗੀ ਸਮੱਸਿਆ ਚੱਲਦੀ ਆ, ਸਾਡੇ supneya da ghar ਵਿੱਚ ਹਰ 15 ਦਿਨਾਂ ਬਾਅਦ ਕੈਂਪ ਲੱਗਦੇ ਆ, ਹਰ 15 ਦਿਨਾਂ ਬਾਅਦ ਦਵਾਈਆਂ ਦੇ ਲੰਗਰ ਲੱਗਦੇ ਆ, ਸਪੈਸ਼ਲ ਸਾਈਕੈਟ੍ਰਿਕ ਦਵਾਈਆਂ ਦੇ ਲੰਗਰ। ਪੰਜਾਬ ਦੇ ਵਿੱਚ ਨਹੀਂ, ਪੂਰੇ ਭਾਰਤ ਦੇ ਵਿੱਚ ਇੱਕੋ ਇੱਕ ਇਸ ਤਰ੍ਹਾਂ ਦਾ ਕੈਂਪ ਲੱਗਦਾ, ਇਸ ਤਰ੍ਹਾਂ ਦਾ ਗੁਰੂ ਕਾ ਲੰਗਰ ਚੱਲਦਾ, ਜਿੱਥੇ ਦਿਮਾਗ ਦੀਆਂ ਗੰਭੀਰ ਬਿਮਾਰੀਆਂ ਦੀਆਂ ਦਵਾਈਆਂ ਦਿੱਤੀਆਂ ਜਾਂਦੀਆਂ।
ਹੁਣ ਪਰੇ ਹੋ ਜਾ ਮੈਡਮ ਆ। ਭੈਣਾ ਸਤਿ ਸ੍ਰੀ ਅਕਾਲ,
ਪੰਜਾਬ ਦੇ, ਲੁਧਿਆਣੇ ਦੇ ਚੰਗੇ ਡਾਕਟਰ ਇੱਥੇ ਸਾਡੇ ਕੋਲੇ ਆਉਂਦੇ ਨੇ।
ਸਤਿ ਸ੍ਰੀ ਅਕਾਲ।
ਹਰ 15 ਦਿਨਾਂ ਬਾਅਦ ਡਾਕਟਰ ਆ ਕੇ ਬੈਠ ਕੇ ਸਾਰੇ ਮਰੀਜ਼ਾਂ ਦਾ ਚੈੱਕਅਪ ਕਰਦੇ ਨੇ ਤੇ ਦਵਾਈਆਂ ਲਿਖ ਕੇ ਦਿੰਦੇ ਨੇ, ਤੇ ਉਹ ਦਵਾਈਆਂ ਸੰਗਤ ਵੱਲੋਂ ਦਿੱਤੀਆਂ ਗਈਆਂ, ਉਹ ਦਵਾਈਆਂ ਪ੍ਰਸ਼ਾਦ ਦੇ ਰੂਪ 'ਚ ਅਸੀਂ ਅੱਗੇ ਸੰਗਤ ਨੂੰ ਵੰਡਦੇ ਹਾਂ। ਤੇ ਲੱਖਾਂ ਹੀ ਭੈਣ ਭਰਾ ਹੁਣ ਤੱਕ ਪਿਛਲੇ 7-8 ਸਾਲਾਂ ਦੇ ਵਿੱਚ ਠੀਕ ਹੋ ਚੁੱਕੇ ਨੇ ਜਾਂ ਉਹਨਾਂ ਦੇ ਇਲਾਜ ਚੱਲ ਰਹੇ ਨੇ।
ਇਹੀ ਰਹੂ, ਇਹ ਵੀ ਬਾਬੂ ਜੀ ਆ ਭਰਾ ਹੈ ਯਾਰ, ਇਹ ਨਹੀਂ ਰਹਿੰਦਾ ਬੜੀ ਮਾਰ।
ਹਰ ਮਹੀਨੇ 3100-3200 ਪੇਸ਼ੈਂਟ ਇੱਕ ਕੈਂਪ 'ਚ ਆਉਂਦਾ, ਦੋ ਕੈਂਪ ਲੱਗਦੇ ਆ, ਤਕਰੀਬ 6500 ਮਰੀਜ਼ ਨੂੰ ਦਵਾਈ ਆ ਜਿਹੜੀ ਉਹ ਦਿੱਤੀ ਜਾਂਦੀ ਆ। ਸਾਡੀ ਬੇਨਤੀ ਆ ਵੀ ਇਹਨਾਂ ਹਾਲਾਤਾਂ ਦੇ ਵਿੱਚ ਜਾਣ ਤੋਂ ਪਹਿਲਾਂ ਹੀ ਜੇ ਤੁਸੀਂ ਥੋੜੀ ਮਦਦ ਕਰੋ। ਹੁਣ ਗੁਰਪ੍ਰੀਤ ਇਕੱਲਾ ਸੀ, ਜਿੰਨੇ ਕੁ ਜੋਗਾ ਸੀ ਕੋਸ਼ਿਸ਼ ਕਰਦਾ ਸੀ, ਉਹ ਹਾਲਾਤ ਵੱਧਦੇ ਗਏ, ਵੱਧਦੇ ਗਏ, ਬਦਤਰ ਹੁੰਦੇ ਗਏ, ਹੋਰ ਬਦਤਰ ਹੁੰਦੇ ਗਏ।
ਮੋਦੀ ਪੈਸੇ ਪਾ ਦੂੰਗਾ, ਮੋਦੀ ਪਾ ਦੇ, ਮੈਂ ਪਾਏ ਬੈਂਕ ਨਾ ਕੋਈ ਚੱਕਰ ਨਹੀਂ। ਕਮਲ ਜਰਾ ਜੱਟ ਮੇਰਾ ਨਾਮ ਤੇ ਪਾ ਦੇ।
ਇਹ ਤਾਂ ਭਲਾ ਹੋਵੇ ਵੀ ਜਿਹੜਾ ਇਹ ਤੋਂ ਕੋਈ ਵੱਡਾ ਨੁਕਸਾਨ ਹੋਣੋਂ ਬਚ ਗਿਆ।
ਅੱਛਾ ਨੰਬਰ ਆ, ਉਹ ਆ ਗਿਆ, ਕੋਈ ਚੱਕਰ ਨੀ, ਪਾਏ ਹੋਏ
ਤਾਂ ਇਹ ਤਾਂ ਬਾਈਆਂ ਦਾ ਧੰਨਵਾਦ ਆ। ਬਾਈ ਤੁਹਾਡਾ ਪਿੰਡ ਉਹੀ ਆ?
ਮੇਰੀ ਮੂੰਹ ਮੈਂ ਇੱਧਰ
ਸੁਖਾਨੰਦ ਪਿੰਡ ਆ ਤੁਹਾਡਾ ਨਾਲ, ਭਾਈ ਭਗਤੇ ਕੋਲ। ਠੀਕ ਆ। ਤੇ ਇਹਨਾਂ ਬਾਈਆਂ ਦਾ ਧੰਨਵਾਦ ਆ ਜਿਹੜੇ ਇਹਨੂੰ ਕਾਬੂ ਕਰਕੇ ਹੁਣ ਇੱਥੇ ਲੈ ਕੇ ਆਏ ਨੇ।
ਕਾਬੂ ਨਹੀਂ, ਮੈਂ ਤੁਰ ਸ਼ਹਿਰਾਂ ਤੋਂ ਰਿਹਾ, ਮੈਂ ਸ਼ਹਿਰਾਂ ਤੋਂ ਮੂਵੀ ਤੇ ਚਾਬੀ ਨਾ ਮੈਨੂੰ ਪਤਾ ਨਹੀਂ ਕਿੱਥੇ।
ਠੀਕ ਆ ਬਾਈ, ਠੀਕ ਆ। ਲੈ ਚਾਬੀ ਕਿੱਥੇ ਆ ਇਹਦੀ? ਆ ਲੈ, ਮੇਰੇ ਕੋਲ ਹੈਗੀ ਚਾਬੀ।
ਖੋਲ ਖੋਲ, ਹਾਂ ਖੋਲ ਤੇ ਮੈਂ ਇੱਥੇ ਹੀ ਰਹੂੰ, ਦੱਸ ਤੈਨੂੰ।
ਹੁਣ ਖੋਲ ਦਈਏ? ਕਮਲਜੀਤ ਆਖੇ ਲੱਗਣਾ ਮੇਰੇ।
ਮੈਂ ਨਾ ਪੂਰਾ ਰਹੂੰ, ਮੈਂ ਨਾ ਗਾਲ ਕਿਸੇ ਨੂੰ ਕੱਢਦਾ ਨਹੀਂ।
ਹਾਂ ਬਸ ਠੀਕ।
ਗੋਲੀ ਨਹੀਂ ਦੇ ਦੀ ਇੱਕ ਵਾਰੀ ਆਣ ਕੇ
ਹਾਂ ਦਵਾਈ ਦੇ ਦਿੰਦੇ ਆ ਤੈਨੂੰ। ਚੱਲ ਆ ਪਹਿਲਾਂ ਦਵਾਈ ਖਾ ਲਈਏ। ਚੱਲ ਨਵਦੀਪ ਦਵਾਈ ਦੇ ਪੁੱਤ, ਲੈ ਫੜ ਫਿਰ।
ਗੋਲੀ ਦੇ, ਮੈਂ ਤੇਰੇ ਨਾਲ ਹੀ ਆ, ਦਵਾਈ ਨਾਲ ਹੀ ਆ, ਖੋਲ ਤੇ ਚੰਗਾ, ਖੋਲ ਤੇ ਖੋਲ ਤੇ। ਹਾਂ ਪੂਰਾ ਵਧੀਆ ਲਾ ਚਾਬੀ। ਹਾਂ ਅਮਰੀਕਾ ਜਾਊਗੇ ਬੈਂਕ ਨਹੀਂ, ਅਮਰੀਕਾ ਅਮਰੀਕਾ ਅਮਰੀਕਾ।
ਬੋਲੇ ਸੋ ਨਿਹਾਲ।
ਹਾਂ, ਤੂੰ ਕੱਲਾ ਅਮਰੀਕਾ ਜਾਏਗਾ।
ਠੀਕ ਹੈ ਬਾਈ, ਠੀਕ।
ਠੀਕ ਆ ਹਾਂ, ਹੱਥ ਦਵਾ ਵੀ ਤੂੰ ਕਿੱਦਾਂ ਕਹਾ।
ਲੈ ਬਾਈ, ਛੱਡ ਦੇ ਸੰਗਲ। ਇਹ ਸੰਗਲ ਤੇ ਜਿੰਦੇ ਸਾਡੇ ਕੋਲੇ ਕਈ ਕੁਆਂਟਲ ਦੇ ਰੂਪ ਚ ਪਏ ਨੇ, ਲਿਫਾਫਿਆਂ 'ਚ ਪਾ ਕੇ, ਜਿਵੇਂ ਬਾਈ ਦਾ ਨਾਮ ਲਿਖ ਕੇ, ਡੇਟ ਲਿਖ ਕੇ ਅੱਜ ਅਸੀਂ ਲਿਫਾਫੇ 'ਚ ਪੈਕ ਕਰਕੇ ਰੱਖ ਦੇਣਾ ਇਹਨੂੰ ਤੇਲ ਲਾ ਕੇ।
ਕਮਲਜੀਤ ਸਿੰਘ ਤਾਂ ਜੱਟ ਜਲਾ ਪਾਰਲੀਮੈਂਟ ਮੇਰਾ ਨਾਂ ਤੇ ਤੇ ਸਾਂਝਾ
ਤੇ ਸਾਡੇ ਕੋਲੇ ਇਹਨਾਂ ਸੰਗਲਾਂ ਦਾ
ਸਾਂਝਾ ਹੱਕ ਦੀ ਜਿੱਤ ਗਿਆ।
ਇੱਕ ਵੱਡਾ ਜ਼ਖੀਰਾ ਇਕੱਠਾ ਹੋਈ ਜਾਂਦਾ। ਅਰਦਾਸ ਕਰਿਓ ਕਮਲਜੀਤ ਵੀਰਾ ਠੀਕ ਹੋ ਕੇ, ਤੰਦਰੁਸਤ ਹੋ ਕੇ ਆਪਣੇ ਘਰੇ ਜਾਵੇ, ਆਪਣੇ ਬੁੱਢੇ ਮਾਂ-ਬਾਪ ਦੀ ਸੇਵਾ ਕਰੇ।
ਬਣਾ ਬਣਾ।
ਅੱਗੇ ਵੀ ਇਹ ਵੀਰ ਮਜ਼ਦੂਰੀ ਕਰਦਾ ਸੀ, ਦਿਹਾੜੀ ਲਾਉਂਦਾ, ਕਿਰਤ ਕਮਾਈ ਕਰਦਾ, ਅੱਗੋਂ ਵੀ ਇਹ ਕਿਰਤ ਕਮਾਈ ਕਰੇ, ਆਪਣੀ ਦਿਹਾੜੀ ਮਜ਼ਦੂਰੀ ਲਾਵੇ, ਕਰਿਓ ਅਰਦਾਸ ਸਾਰੇ ਜਾਣੇ। Waheguru ਜੀ ਕਾ ਖਾਲਸਾ, waheguru.
ਤੂੰ ਪਿਆਰੇ ਪਾਣੀ ਭੈਣੀ ਆ ਤੂੰ ਪਿਆ ਦੇ।